ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਗਲਾ ਜਿਹੜਾ ਬਣਾ ਕੇ ਬਾਅਦ ਵਿੱਚ ਆਪਾਂ ਲੈਸ ਕਿਵੇਂ ਲਾ ਸਕਦੇ, ਇਹਦੇ ਗੁੰਮ ਲੈਸ ਕਿਵੇਂ ਲਾ ਸਕਦੇ ਆ। ਤੇ ਇਹ ਆਪਾਂ ਹੁਣ ਗਲਾ ਇਸ ਤਰੀਕੇ ਨਾਲ ਪਹਿਲਾਂ ਜੜ ਲੈਣਾ ਨਿਸ਼ਾਨ ਲਾ ਕੇ ਬੁਕਰਮ ਵਾਲਾ, ਤੇ ਆਪਾਂ ਇਹ ਜੜ ਕੇ ਤੇ ਕੱਟ ਲਾ ਲਏ ਇਹਦੇ, ਠੀਕ ਹੈ। ਸਾਰੇ ਆਪਾਂ ਕੱਟ ਲਾ ਲੈਣੇ ਆ ਤੇ ਉਸ ਤੋਂ ਬਾਅਦ ਆਪਾਂ ਨੇ ਇਹਦੇ ਇਸ ਤਰੀਕੇ ਨਾਲ ਨੂੰ ਇੱਧਰਲੀ ਸਾਈਡ ਨੂੰ ਕਰ ਲਾਂਗੇ। ਇਹ ਸੀਨ ਆਪਣੀ ਇੱਧਰ ਨੂੰ ਹੀ ਹੋਣੀ ਚਾਹੀਦੀ ਹੈ ਤੇ ਇਹਨੂੰ ਆਪਾਂ ਬੁਕਰਮ ਨੂੰ ਫਿਰ ਇੱਧਰ ਨੂੰ ਪਲਟਾ ਕੇ ਤੇ ਇੱਥੇ ਆਪਾਂ ਰੱਖ ਕੇ ਇਹਦੀ ਲੈਸ ਜਿਹੜੀ ਲਾਉਣੀ ਹੈ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਕਿੱਦਾਂ ਲਾਉਣੀ ਹੈ। ਇੱਥੋਂ ਆਪਾਂ ਨੇ ਲੈਸ ਦਾ ਇਹ ਪਾਸਾ ਲੈਣਾ ਕਿ ਆਪਣਾ ਜਿਹੜਾ ਪੁੱਠਾ ਪਾਸਾ ਉੱਪਰ ਆਵੇ ਤੇ ਲੈਸ ਦਾ ਸਿੱਧਾ ਪਾਸਾ ਜਿਹੜਾ ਥੱਲੇ, ਠੀਕ ਹੈ ਜੀ। ਇੱਥੋਂ ਆਪਾਂ ਰੱਖ ਲੈਣਾ, ਇਸ ਤਰ੍ਹਾਂ ਰੱਖਾਂਗੇ ਕਿ ਜਿਹੜੀ ਆਪਣੀ ਆਹ ਚੀਜ਼ ਹੈ ਕੰਨੀ ਕੰਨੀ ਆਪਣੀ ਜਿਹੜੀ ਵਿੱਚ ਆਵੇ ਇੱਧਰਲੀ ਸਾਈਡ, ਤੇ ਕੱਲੇ ਕਾ ਜਿਹੜੇ ਕੱਟ ਆਪਣੇ ਕਟਾਮ ਹੈ ਮੂਹਰਲੇ ਉਹ ਆਪਣੇ ਬਾਹਰ ਨਿਕਲਣ, ਠੀਕ ਹੈ ਜੀ। ਇੱਦਾਂ ਆਪਾਂ ਲੈਸ ਇਹ ਲਾਉਣੀ ਹੈ ਤੇ ਇੱਦਾਂ ਆਪਣੇ ਇੰਨੀ ਕੀ ਨਿਕਲੇ ਤੇ ਆਪਾਂ ਉੱਪਰਲੀ ਸਿਲਾਈ ਲਾਉਣ ਦੀ ਫਿਰ ਆਪਾਂ ਨੂੰ ਲੋੜ ਨਹੀਂ ਰਹਿਣੀ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿਵੇਂ ਲਾਉਣੀ ਹੈ। ਇਹ ਆਪਣੀ ਸਿਲਾਈ ਜਿਹੜੀ ਹੈ, ਕੱਪੜਾ ਇੱਧਰ ਨੂੰ ਕਰ ਲੈਣਾ, ਫਿਰ ਆਪਾਂ ਇੱਥੋਂ ਸ਼ੁਰੂ ਕਰਨੀ ਹੈ, ਇੱਥੋਂ ਰੱਖਾਂਗੇ। ਇੱਦਾਂ ਆਪਾਂ ਇਹ ਰੱਖ ਕੇ ਨਾਲ ਨਾਲ ਦੀ ਸਿਲਾਈ ਲਾਉਣੀ ਹੈ। ਜਿੰਨੀ ਆਪਾਂ ਲੈਸ ਬਾਹਰ ਦਿਖਾਉਣੀ ਆ ਓਨੀ ਓਨੀ ਆਪਾਂ ਨੇ ਇਹ ਵਿੱਚੋਂ ਬਾਹਰਲੀ ਸਾਈਡ ਨੂੰ ਕੱਢਣੀ ਹੈ ਇਹ, ਠੀਕ ਹੈ। ਇੱਦਾਂ ਆਪਾਂ ਨਾਲ ਨਾਲ ਰੱਖ ਕੇ ਤੇ ਸਿਲਾਈ ਸਾਰੇ ਲਾ ਲੈਣੀ ਹੈ। ਲੈਸ ਕਈ ਵਾਰ ਜਦੋਂ ਅੰਡਰਗਰਾਊਂਡ ਆਪਾਂ ਗਲੇ ਦੇ ਉੱਪਰ ਲਾਉਣੇ ਆ, ਕਈ ਵਾਰ ਸੈੱਟ ਨਹੀਂ ਆਉਂਦੀ, ਤੇ ਜੇ ਤੁਸੀਂ ਇੱਦਾਂ ਲਾਓਗੇ ਤਾਂ ਆਪਣੀ ਲੈਸ ਜਿਹੜੀ ਵਧੀਆ ਨਿਕਲ ਆਉਣੀ ਹੈ ਤੇ ਨਾਲੇ ਆਪਣੀ ਸਿਲਾਈ ਜਿਹੜੀ ਉਹ ਜ਼ਿਆਦਾ ਉੱਪਰ ਨਹੀਂ ਆਉਂਦੀ। ਜਿੱਥੇ ਆਪਣੀ ਸਿਉਣਾ ਵੱਜੀ ਹੈ ਉੱਥੇ ਉੱਥੇ ਆਪਾਂ ਮਾਰਨੀ ਹੈ।
ਆਪਣੀ ਇੱਦਾਂ ਲੱਗ ਗਈ ਹੈ। ਹੁਣ ਆਪਾਂ ਇਹਦੇ ਜਿਹੜੀ ਆ ਇੰਨੀ ਲੈਸ ਆਪਣੀ ਉੱਪਰ ਹੈ, ਇੱਕ ਸਿਲਾਈ ਆਪਾਂ ਇਹਦੇ ਉੱਪਰ ਲਾਵਾਂਗੇ, ਉਹ ਗਲਾਈ ਕੋਲੋਂ ਆਪਾਂ ਕੱਟ ਲਾਵਾਂਗੇ। ਜਿੱਥੇ ਆਪਣੀ ਗਲਾਈ ਹੈ ਉੱਥੇ ਆਪਾਂ ਕੱਟ ਲਾ ਲੈਣੇ ਇਹਦੇ। ਹਾਂਜੀ, ਹੁਣ ਆਪਣੀ ਜਿਹੜੀ ਇਹ ਲੈਸ ਲੱਗ ਗਈ ਹੈ, ਇਸ ਤਰ੍ਹਾਂ ਆਪਾਂ ਦੋ ਸਿਲਾਈਆਂ ਲਾ ਕੇ ਲਾ ਲੈਣੀ ਹੈ। ਹੁਣ ਆਪਾਂ ਇੱਥੋਂ ਦੀ ਇਸ ਤਰ੍ਹਾਂ ਕਰਕੇ ਉੱਪਰ ਦੀ ਸਿਲਾਈ ਨਹੀਂ ਲਾਉਣੀ ਤੇ ਇਹ ਆਪਣੀ ਅੰਡਰਗਰਾਊਂਡ ਇੱਧਰਲੀ ਸਾਈਡ ਕੋਈ ਸਿਲਾਈ ਨਾ ਹੋਊ ਤੇ ਆਪਾਂ ਇੱਕ ਵੱਡੇ ਬਖੇ ਨਾਲ ਕੱਚਾ ਟਾਂਕਾ ਲਾ ਲਾਂਗੇ। ਇੱਥੋਂ ਵੱਡਾ ਬਖਾ ਕਰ ਲਾਂਗੇ ਤੇ ਕੱਚਾ ਟਾਂਕਾ ਆਪਾਂ ਲਾ ਲੈਣਾ। ਇਸ ਤਰੀਕੇ ਨਾਲ ਆਪਣੀ ਲੈਸ ਜਿਹੜੀ ਹੈ ਲੱਗ ਕੇ ਤਿਆਰ ਹੋ ਗਿਆ ਗਲਾ। ਤੇ ਆਪਣੀ ਇੱਧਰਲੀ ਸਾਈਡ ਸਿਉਣ ਆਈ ਹੈ, ਇੱਧਰਲੀ ਸਾਈਡ ਆਪਣੀ ਕੋਈ ਸਿਉਣ ਨਹੀਂ ਆਈ। ਤੇ ਆਪਾਂ ਇਸ ਤਰੀਕੇ ਨਾਲ ਸੌਖੇ ਜਿਹੇ ਤਰੀਕੇ ਨਾਲ ਆਪਾਂ ਅੰਡਰਗਰਾਊਂਡ ਇਹ ਬਣ ਗਈ ਹੈ। ਇੱਥੇ ਉੱਪਰਲੀ ਸਾਈਡ ਕੋਈ ਆਪਾਂ ਨੂੰ ਸਿਲਾਈ ਲਾਉਣ ਦੀ ਲੋੜ ਨਹੀਂ ਪਈ। ਹਾਂਜੀ, ਇਸ ਤਰੀਕੇ ਨਾਲ ਲੈਸ ਲਾ ਕੇ ਤੁਸੀਂ ਵੀ ਆਪਣਾ ਗਲਾ ਰੈਡੀ ਕਰ ਸਕਦੇ ਹੋ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਪਲੀਜ਼ ਜ਼ਰੂਰ ਕਰ ਦਿਓ।